ਸਤਿ ਸ੍ਰੀ ਅਕਾਲ ਜੀ। ਹਾਂਜੀ ਵੀਰੇ, 40 ਗਊਆਂ ਵਿਕਾਊ, 40 ਗਊਆਂ ਵੀਰੇ ਵਿਕਾਊ, ਵੱਡੀਆਂ ਵੱਡੀਆਂ ਫਾਰਮ ਵਾਲੀਆਂ। ਵੈਰਾਈਟੀ ਵੀਰੇ ਦੇ ਵਿੱਚ ਸਾਰੇ ਤਰ੍ਹਾਂ ਦੀ ਆ। ਤੁਸੀਂ 30 ਕਿਲੋ, 35 ਕਿਲੋ, 40 ਕਿਲੋ ਵਾਲਾ ਬੱਚਾ ਵੀਰੇ ਭਾਲਦੇ ਹੋ, 45 ਕਿਲੋ, 50 ਕਿਲੋ ਤੱਕ ਵੀ ਵੀਰੇ ਤੁਹਾਨੂੰ ਬੱਚੇ ਮਿਲਣਗੇ। ਵੀਡੀਓ ਵੀਰੇ ਸਾਰੀ ਦੇਖ ਲਿਓ, ਕਦੋਂ ਵੇਚਣੀਆਂ, ਕਿੱਥੇ ਵੇਚਣੀਆਂ, ਕਿੰਨੀਆਂ ਗਊਆਂ ਨੇ, ਕੀ ਰੇਟ ਆ, ਉਹ ਤੁਹਾਨੂੰ ਵੀਡੀਓ ਵਿੱਚ ਵੀਰੇ ਸਾਰਾ ਦੱਸਿਆ ਜਾਊਗਾ। ਜਿਹਦੇ ਵਿੱਚੋਂ ਵੀਰੇ ਅੱਧਾ ਮਾਲ ਤਾਜ਼ਾ ਸੂਇਆ, ਅੱਧਾ ਸੂਣ ਵਾਲਾ ਤੇ ਤਿੰਨ ਚਾਰ ਨਗ ਵੀਰੇ ਮੱਝਾਂ ਦੇ ਵੀ ਹੈਗੇ ਆ। ਤੋਕੜ ਵਹਿੜ ਵਾਲਾ ਵੀਰ ਫੋਨ ਨਾ ਲਾਵੇ, ਛੋਟੀਆਂ ਵੱਛੀਆਂ ਵਾਲਾ ਵੀਰ ਫੋਨ ਨਾ ਲਾਵੇ। ਹਾਂਜੀ ਵੀਰੇ, ਮੇਰਾ ਨਾਮ ਰਮਨਪ੍ਰੀਤ ਸਿੰਘ ਆ, ਪਿੰਡ Chhiniwal Kalan ਹੈਗਾ, ਵੱਡਾ ਸੀਨੀਵਾਲ, ਜਿਹੜਾ ਵੀਰੇ ਜ਼ਿਲ੍ਹਾ ਹੈਗਾ ਆਪਣਾ ਉਹ ਬਰਨਾਲਾ ਹੈਗਾ ਵੀਰੇ। ਕਨੈਕਟ ਨੰਬਰ ਨੋਟ ਕਰ ਲਓ ਵੀਰ ਜੀ, 62807 13934, 62807 13934। ਹਾਂਜੀ ਵੀਰੇ, ਆਪਣਾ WhatsApp ਵੀ ਇਸੇ ਨੰਬਰ ਤੇ ਚੱਲਦਾਗਾ। ਕੋਈ ਵੀ ਵੀਰ ਆਪਾਂ ਨੂੰ WhatsApp ਤੇ ਕੋਈ ਵੀ ਮੈਸੇਜ ਕਰੂਗਾ, ਜਿਹੜੀ ਆਪਣੀ ਲੋਕੇਸ਼ਨ ਆ ਉਹ ਵੀਰ ਨੂੰ ਆਟੋਮੈਟਿਕ ਆ ਜਾਊਗੀ। ਉਹ WhatsApp ਤੇ ਮੈਸੇਜ ਕਰੇ ਤੋਂ ਉਹ ਟੱਚ ਕਰੇ ਤੋਂ ਵੀਰੇ ਖੁੱਲ ਜਾਂਦੀ ਆ, ਉਹ ਵੀਰ ਨੂੰ ਸਿੱਧਾ ਫਾਰਮ ਤੇ ਲੈ ਕੇ ਆਊ, ਕਿਸੇ ਤੋਂ ਪੁੱਛਣ ਦੀ ਲੋੜ ਵੀ ਨਹੀਂ ਪੈਂਦੀ। ਵੈਰਾਈਟੀ ਵੀਰੇ ਇਹਦੇ ਵਿੱਚ ਸਾਰੀ ਆ, ਜਿਵੇਂ HF, Jersey, Sahiwal, coffee cross, Ayrshire, Girolando, ਸਾਰੇ ਤਰ੍ਹਾਂ ਦੀ ਵੈਰਾਈਟੀ ਆ ਵੀਰੇ। ਜਿਹੜਾ ਆਪਾਂ ਲਾਟ ਵੇਚਣਾ ਵੀਰ ਜੀ, ਤਰੀਕ ਨੋਟ ਕਰ ਲਿਓ ਜਿੱਦੇ ਆਪਾਂ ਗਊਆਂ ਵੇਚਣੀਆਂ ਨੇ, ਕਿਉਂਕਿ ਜਿਹੜੇ ਨਵੇਂ ਵੀਰ ਆਏ ਆ ਵੀਰੇ ਨੂੰ ਨਹੀਂ ਪਤਾ ਹੁੰਦਾ, ਪੁਰਾਣੇ ਤਾਂ ਤਕਰੀਬਨ ਜਾਣਦੇ ਆ। ਕਿਉਂਕਿ ਵੀਰੇ ਆਪਾਂ ਰੂਟੀਨ ਦੇ ਵਿੱਚ ਕੰਮ ਨਹੀਂ ਕਰਦੇ ਗਏ, ਹਫਤੇ ਹਫਤੇ ਬਾਅਦ ਵੀਰੇ ਲਾਟ ਕੱਢਦੇ ਆ ਇਕੱਠੀਆਂ ਗਊਆਂ ਕਰਕੇ ਕਰਮ ਵਾਲੀਆਂ। ਹੁਣ ਜਿਹੜਾ ਲਾਟ ਵੀਰੇ ਵੇਚਣਾਗਾ, ਇਹ ਵੀਰੇ ਹੁਣ ਸਰਾਧ ਚੱਲਦੇ ਸੀ, ਇਹ ਚੀਜ਼ ਨੂੰ ਦੇਖਦੇ ਹੋਏ, ਕਿਉਂਕਿ 22 ਤਰੀਕ ਨੂੰ ਵੀਰੇ ਸਰਾਧ ਖਤਮ ਹੋ ਜਾਣੇ ਆ। ਚਲੋ ਕੁਝ ਵੀਰ ਵਹਿਮ ਕਰਦੇ ਆ, ਕੁਝ ਨਹੀਂ ਕਰਦੇ, ਚਲੋ ਹਰ ਇੱਕ ਬੰਦੇ ਦਾ ਆਪੋ ਆਪਣੀ ਵੀਰੇ ਸੋਚ ਹੁੰਦੀ ਆ। ਇਸ ਕਰਕੇ ਵੀਰੇ 25 ਤਰੀਕ ਨੂੰ ਆਪਾਂ ਲਾਟ ਰੱਖਿਆਗਾ, ਉਹਦੇ ਦੂਜਾ ਤੀਜਾ ਨਰਾਤਾ ਜਾਣੀ ਹੋ ਜਾਊਗਾ। 25 ਤਰੀਕ 9ਵਾਂ ਮਹੀਨਾ 2025, ਦਿਨ ਵੀਰਵਾਰ ਬਣਦਾ ਜੀ। 25 ਤਰੀਕ 9ਵਾਂ ਮਹੀਨਾ 2025 ਵੀਰੇ, ਦਿਨ ਵੀਰਵਾਰ ਨੂੰ ਉਹਦੇ ਪ੍ਰਮਾਤਮਾ ਦੀ ਕਿਰਪਾ ਸਦਕਾ ਸਵੇਰ ਵੀਰੇ 7 ਵਜੇ ਸੌਦੇ ਚਲਾ ਦਿਆਂਗੇ। ਕੱਲਾ ਕੱਲਾ ਕਰਕੇ ਨਗ ਵੇਚਾਂਗੇ, ਇੱਕ ਲੈ ਜਿਓ, ਦੋ ਲੈ ਜਿਓ, ਚਾਰ ਲੈ ਜਿਓ, ਉਹ ਤੁਹਾਡੀ ਇੱਛਾ ਹੋਊ ਵੀਰ ਜੀ। 11 ਵਜੇ ਤੱਕ ਵੀਰੇ ਕੰਮ ਚੱਲੂਗਾ। ਬਾਕੀ ਇਹਦੇ ਵਿੱਚ ਵੀਰੇ ਮੇਨ ਬੇਨਤੀ ਆ, ਜ਼ਰੂਰੀ ਗੱਲ ਆ, ਹੱਥ ਬੰਨ੍ਹ ਕੇ ਬੇਨਤੀ ਕਰਦੇ ਆ, ਇਹ ਹਰ ਵਾਰੀ ਵੀਰੇ ਹੁੰਦਾਗਾ। ਜਿਹੜੇ ਵੀਰਾਂ ਨੇ ਦੂਰੋਂ ਆਉਣਾ ਵੀਰੇ, ਫਿਰ ਉਹ ਕਈ ਵੀਰ ਕੋਈ 11 ਵਜੇ ਆਉਂਦਾ, ਕੋਈ 12 ਵਜੇ ਆਉਂਦਾ, ਉਹ ਵੀਰ ਵੀਰੇ ਫਿਰ ਖਾਲੀ ਮੁੜਦੇ ਆ, ਉਹਦਾ ਕੋਈ ਫਾਇਦਾ ਜਾਂ ਨਹੀਂ ਹੁੰਦਾਗਾ। ਚਲੋ ਵੀਰੇ ਅਸੀਂ ਇਹ ਨਹੀਂ ਸੋਚਦੇ ਵੀ ਕੋਈ ਆਪਦੀ ਜੇਬ ਵਿੱਚੋਂ ਖਰਚਾ ਖਾ ਕੇ ਮੁੜਦਾ, ਪਰ ਨਹੀਂ, ਹਰ ਵੀਰ ਆਪਦੇ ਵਰਗਾ ਹੁੰਦਾ ਵੀਰੇ। ਇਸ ਕਰਕੇ ਜੇ ਤੁਸੀਂ Chhiniwal Kalan Dairy Farm ਤੇ ਜੁੜਨਾ, Chhiniwal Kalan ਫਾਰਮ ਤੋਂ ਵੀਰੇ ਤੁਸੀਂ ਡੇਅਰੀ ਫਾਰਮ ਤੋਂ ਗਊ ਲੈਣੀ ਆ, ਤਾਂ ਵੀਰੇ ਜਿੱਦਾਂ ਲਾਟ ਆ ਉਦੋਂ ਸਵੇਰ ਆਓ, ਉਦੋਂ ਵੀ ਸਵੇਰ ਵੀਰੇ 7 ਤੋਂ 8 ਵਜੇ ਦੇ ਵਿੱਚ ਆਉਣ ਦੇ ਵਿੱਚ ਫਾਇਦਾ ਹੁੰਦਾ। ਇਹ ਨਾ ਸੋਚਿਓ ਵੀ 40 45 ਗਊਆਂ ਨੇ ਤੇ ਆਪਾਂ 11 12 ਵਜੇ ਚੱਲਾਂਗੇ, ਕਿਉਂਕਿ ਵੀਰੇ ਜਿਹੜਾ ਇਹ ਇੰਨੀਆਂ ਕੁ ਕਰਮ ਵਾਲੀਆਂ ਕੋਈ 40 45 ਸੌਦੇ ਨੇ, ਇਹ ਪ੍ਰਮਾਤਮਾ ਦੀ ਕਿਰਪਾ ਸਦਕਾ ਵੀਰੇ ਸਾਰੀ ਆਪਣੀ 2-2.5 ਘੰਟਿਆਂ ਦੀ ਗੇਮ ਹੁੰਦੀ ਆ ਵੇਚਣ ਦੀ। ਕਿਉਂਕਿ ਵੀਰੇ ਆਪਣਾ ਕੰਮ ਥੋੜਾ ਜਿਹਾ ਤੀਜੀ ਪੀੜ੍ਹੀ ਹੋ ਗਈ, ਪੁਰਾਣਾ ਗਾ। ਬਾਕੀ ਜਿਉਂ-ਜਿਉਂ ਕੋਈ ਕਿੱਤਾ ਵੀਰੇ ਪੁਰਾਣਾ ਹੁੰਦਾ ਜਾਊਗਾ ਤਾਂ ਪ੍ਰਮਾਤਮਾ ਦੀ ਕਿਰਪਾ ਸਦਕਾ ਵੀਰੇ ਉੱਥੇ ਫਿਰ ਬੰਦੇ ਨੂੰ ਤਜਰਬਾ ਵੀ ਵੱਧਦਾ ਜਾਂਦਾ ਤੇ ਜਾਣ ਪਛਾਣ ਵੀ ਵੀਰੇ ਵੱਧਦੀ ਜਾਂਦੀ ਆ। ਇਸ ਕਰਕੇ ਗਊਆਂ ਵੀਰੇ ਥੋੜੀਆਂ ਜਿਹੀਆਂ ਸਾਫ਼ ਸੁਥਰੀਆਂ ਹੁੰਦੀਆਂ ਨੇ, ਚੰਗੀਆਂ ਵਹਿੜਾਂ ਹੁੰਦੀਆਂ ਜਿੰਦ ਜਾਨ ਵਾਲੀਆਂ, ਤੇ ਰੇਟ ਵੀਰੇ ਬਹੁਤ ਘੱਟ ਹੁੰਦੇ ਆਪਣੇ। ਬਾਕੀ ਤੁਹਾਨੂੰ ਇਹ ਵੀ ਵੱਡੀ ਬੇਨਤੀ ਆ, ਕੋਈ ਇਹ ਗੱਲ ਨਹੀਂ ਕੱਲੀ ਫੋਨ ਤੇ ਹੀ ਬੋਲਣ ਵਾਲੀਆਂ ਨੇ। ਤੁਸੀਂ ਬਾਈ ਜੀ ਜਦੋਂ ਸਾਡੇ ਫਾਰਮ ਤੇ ਆਉਣਾਗਾ ਵੀਰੇ, ਆਪਦਾ ਬਾਹਰੋਂ ਮਾਰਕੀਟ ਇੱਕ ਦਿਨ ਪਹਿਲਾਂ ਲਾਜ਼ਮੀ ਘੁੰਮ ਕੇ ਆਇਓ। ਤੁਹਾਨੂੰ ਗਊਆਂ ਦੇ ਰੇਟ ਬਾਰੇ ਵੀਰੇ ਪਤਾ ਹੋਣਾ ਜ਼ਰੂਰੀ ਆ। ਜਿਵੇਂ ਆ ਦੇਖ ਸਕਦੇ ਹੋ ਵੀਰੇ, ਕਿੱਡੀ ਕਿੱਡੀਆਂ ਵਹਿੜਾਂ ਤੁਹਾਨੂੰ ਕੈਮਰੇ ਸਾਹਮਣੇ ਘੁਮਾ ਰਹੇ ਆ। ਚਲੋ ਇਹਦੇ ਵਿੱਚ ਵੀਰੇ ਕੁੱਲ ਵਹਿੜ ਤਾਂ ਨਹੀਂ ਦਿਖਾਈ ਜਾਂਦੀਗੀ, ਫਿਰ ਵੀ ਵੱਧ ਤੋਂ ਵੱਧ ਵੀਰੇ ਵਹਿੜਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਆ, ਕਿਉਂਕਿ ਵੀਰੇ ਤੁਹਾਡੀ ਮਾਰਕੀਟ ਘੁੰਮੀ ਹੋਊਗੀ। ਜਦੋਂ ਵੀਰੇ ਤੁਸੀਂ ਆਪਣੇ ਫਾਰਮ ਤੇ ਗੇਟੋਂ ਅੰਦਰ ਹੋਵੋਗੇ ਤਾਂ ਤੁਹਾਨੂੰ ਵੀਰੇ ਪ੍ਰਮਾਤਮਾ ਦੀ ਕਿਰਪਾ ਸਦਕਾ ਤੁਹਾਡਾ ਵੀਰੇ ਗਊਆਂ ਨਹੀਂ ਦੇਖੋਗੇ, ਦੋ ਘੜੀਆਂ ਵੀਰੇ ਤੁਸੀਂ ਖੜ ਖੜ ਕੇ ਦੇਖੋਗੇ, ਤੁਹਾਡਾ ਗਊਆਂ ਤੇ ਵੀਰੇ ਮਨ ਲੱਗੂਗਾ। ਜਦੋਂ ਵੀਰੇ ਤੁਸੀਂ ਸਾਥੋਂ ਮੁੱਲ ਪੁੱਛੋਗੇ ਤਾਂ ਵੀਰੇ ਮੁੱਲ ਕਮਾਲ ਦੇ ਹੋਣਗੇ। ਤੁਸੀਂ 5 ਤੋਂ 10 ਮਿੰਟ ਦੇ ਵਿੱਚ ਵੀਰੇ ਗਊ ਲੈ ਲਓਗੇ। ਜਿਵੇਂ ਆ ਬੱਸੀ ਤੁਰ ਰਹੀ ਆ ਚਿੱਟੇ ਮੂੰਹ ਵਾਲੀ ਵੀਰੇ, ਖੀਰਾ ਬੱਚਾ ਗਾ। ਇਸ ਤਰ੍ਹਾਂ ਦੀਆਂ ਵੀਰੇ ਖੀਰੀਆਂ, ਦੋ ਦੰਦ ਜਾਂ ਚਾਰ ਦੰਦ, ਕਈ ਸੌਦੇ ਹੁੰਦੇ ਆ ਵੀਰੇ, ਕਈ ਸੌਦੇ ਇਸ ਤਰ੍ਹਾਂ ਦੇ ਆਪਣੇ ਕੋਲੇ ਹੁੰਦੇ ਆ, ਸੂਏ ਸਵਾਏ ਵੀ ਹੁੰਦੇ ਆ। ਤੇ ਜਦੋਂ ਵੀਰੇ ਤੁਹਾਨੂੰ ਅਸੀਂ ਮੁੱਲ ਕਰਾਂਗੇ, ਤੁਸੀਂ 5 ਤੋਂ 10 ਮਿੰਟ ਦੇ ਵਿੱਚ ਵੀਰੇ ਸੌਦਾ ਲੈ ਲਓਗੇ। ਸੌਦਾ ਲੈ ਕੇ ਵੀਰੇ ਆਪਦੇ ਮੂੰਹੋਂ ਮੰਨੋਗੇ ਬਈ ਸਾਡਾ 15 ਤੋਂ 20 ਹਜ਼ਾਰ ਦਾ ਫਾਇਦਾ ਹੋਇਆ। ਫਾਇਦਾ ਵੀਰੇ ਤੁਹਾਨੂੰ ਤਾਂ ਨਜ਼ਰ ਆਊਗਾ ਜੇ ਤੁਹਾਡੀ ਬਾਹਰ ਮਾਰਕੀਟ ਘੁੰਮੀ ਹੋਊਗੀ, ਤੁਹਾਨੂੰ ਰੇਟ ਬਾਰੇ ਅੰਦਾਜ਼ਾ ਹੋਊਗਾ। ਤੁਸੀਂ ਗਊ ਵੀ ਲਵੋਗੇ ਤੇ ਲਵੋਗੇ ਵੀ ਵੀਰੇ 5 ਤੋਂ 10 ਮਿੰਟ ਦੇ ਵਿੱਚ, ਤੇ ਤੁਹਾਡਾ ਮਨ ਵੀ ਖੁਸ਼ ਹੋਊਗਾ। ਬਾਕੀ ਕੱਲੀ ਵੀਰੇ ਗਾਈਆਂ ਦੀ ਗਿਣਤੀ ਨਹੀਂ ਹੁੰਦੀ ਵੀ ਕੱਲੀਆਂ ਆਪਾਂ 40 ਜਾਂ 45 ਗਊਆਂ ਲਾਉਣੀਆਂ, ਕੱਲੀ ਗਿਣਤੀ ਕਰਨੀ ਆ, ਕਿਉਂਕਿ ਵੀਰੇ ਨੀਲੀਆਂ ਫੀਲੀਆਂ ਨਹੀਂ ਲਾਉਂਦੇ, ਗਾਈਆਂ ਦੇ ਪੁੱਤ ਲਾਉਣੇ ਆ ਵੀਰੇ। ਦੇਖਣ ਲਾਇਕ ਮਾਲ ਹੋਊਗਾ, ਐ ਲੇਵੇ ਹੋਣਗੇ ਵੀਰੇ, ਫਿਟਨੈਸ, ਰੁਗ ਰੁਗ ਦਾ ਥਣ ਲੱਗਿਆ ਹੋਊ। ਆ ਤੁਸੀਂ ਵਹਿੜ ਸਾਹਮਣੇ ਹੀ ਦੇਖ ਸਕਦੇ ਹੋ ਵੀਰੇ, ਚਾਰ ਚੁਫੇਰੇ ਨੂੰ ਐ ਗਿੱਠ ਗਿੱਠ ਦੇ ਗੈਪ ਤੇ ਥਣ ਲੱਗੇ ਹੋਣਗੇ ਇਸ ਤਰ੍ਹਾਂ। ਜਾਣੀ Chhiniwal Kalan Dairy Farm ਤੋਂ ਵੀਰੇ ਤੁਸੀਂ ਗਊ ਲਿਜਾ ਕੇ ਚਾਹੇ ਉਹਨੂੰ 50 ਗਊਆਂ ਦੇ ਵਿੱਚ ਵੀਰੇ ਬੰਨ੍ਹ ਦਿਓ, ਉਹ ਵੀਰੇ ਅਲੱਗ ਖੜੀ ਦਿਸੂਗੀ, ਉਹ ਦੱਸੂਗੀ ਵੀ ਮੈਂ Chhiniwal Kalan Dairy Farm ਤੋਂ ਆਈ ਆ। ਕਿਉਂਕਿ ਵੀਰੇ ਜਦੋਂ ਅਸੀਂ ਇਹ ਨਗ ਖਰੀਦਣ ਜਾਂਦੇ ਆ ਬਹੁਤ ਦੂਰ ਦੂਰ ਤੱਕ ਵੀਰੇ ਦੇਖ ਕੇ, ਘੁੰਮ ਫਿਰ ਕੇ ਇਹਨਾਂ ਕਰਮ ਵਾਲੀਆਂ ਨੂੰ ਖਰੀਦਦੇ ਆ। ਕੱਲਾ ਇਹ ਨਹੀਂ ਹੈਗਾ ਵੀ ਅੰਦਰ ਬਹਿ ਕੇ ਵੀਰੇ ਮੋਬਾਈਲ ਤੇ ਠੁੰਗਾ ਮਾਰ ਕੇ ਖਰੀਦ ਲਾਂਗੇ ਜਾਂ ਉੱਥੇ ਸੋਚਾਂਗੇ ਵੀ ਆਪਣਾ ਇੱਥੇ ਉਧਾਰ ਹੋਊਗਾ। ਮਾਲ ਵੀਰੇ ਉਨਾ ਕੁ ਖਰੀਦਦੇ ਆ ਜਿੰਨਾ ਕੁ ਆਪਦੀ ਜੇਬ ਦੇ ਵਿੱਚ ਧਨ ਹੈਗਾਗਾ। ਬਾਕੀ ਖਰੀਦਣਾ ਵੀਰੇ, ਸਿਆਣਿਆਂ ਦੀ ਕਹਾਵਤ ਆ ਵੀ ਜੇ ਬੰਦਾ ਕੱਲਾ ਗਾ ਤਾਂ ਕੰਧ ਵਾਲੇ ਪਾਸੇ ਨੂੰ ਵੀਰੇ ਮੂੰਹ ਕਰਕੇ ਬਹਿ ਜਾਓ, ਕੰਧ ਵੀ ਰਾਏ ਦੇ ਦਿੰਦੀ ਆ। ਅਸੀਂ ਵੀਰੇ ਇੱਕ ਬੰਦਾ ਨਹੀਂ ਇਹ ਗਊਆਂ ਖਰੀਦਦੇ, ਜਦੋਂ ਕਿਤੇ ਵੀ ਜਾਂਦੇ ਆ ਪੰਜ ਚਾਰ ਬੰਦੇ ਵੀਰੇ ਇਕੱਠੇ ਹੋ ਕੇ ਜਾਂਦੇ ਆ। ਮੇਰੇ ਨਾਲ ਉਹ ਜੌਹਰੀ ਬੰਦੇ ਹੁੰਦੇ ਆ। ਸਿਆਣਿਆਂ ਦੀ ਕਹਾਵਤ ਆ ਵੀ ਹੀਰਿਆਂ ਦਾ ਮੁੱਲ ਤਾਂ ਜੌਹਰੀ ਨੂੰ ਪਤਾ ਹੁੰਦਾ। ਸਾਡੇ ਨਾਲ ਵੀਰੇ ਉਹ ਪੰਜ ਚਾਰ ਜੌਹਰੀ ਹੁੰਦੇ ਆ, ਉਹ ਇਹ ਗਊ ਮਾਤਾ ਦੇ ਵੀਰੇ ਕਰਮ ਵਾਲੀ ਦੇ ਚਾਰ ਚੁਫੇਰੇ ਘੁੰਮ ਘੁੰਮ ਕੇ ਸਕੈਨ ਕਰ ਦਿੰਦੇ ਆ ਵੀ ਆਪਣੀ ਇਹ ਕਿੰਨਾ ਦੁੱਧ ਦੇਊ, ਕੈ ਮਿੰਟਾਂ ਦੇ ਵਿੱਚ ਵਿਕੂਗੀ। ਮਿੰਟਾਂ ਦੇ ਵਿੱਚ ਵੀਰੇ ਉਹ ਵਿਕੂਗੀ ਜਿਹੜੀ ਆਪਣੀ ਟੌਪ ਕੁਆਲਿਟੀ ਖਰੀਦੀ ਹੋਈ, ਪੂਰਾ ਦੇਖ ਕੇ ਨਿਰਖ ਕੇ ਵਹਿੜ ਵੀਰੇ ਖਰੀਦੀ ਹੋਈ, ਭਾਅ ਦੇ ਵਿੱਚ ਖਰੀਦੀ ਹੋਈ, ਕਿਰਸ ਨਾਲ ਖਰੀਦੀ ਹੋਈ। ਉਹਨੇ ਵੀਰੇ ਫਿਰ ਘੰਟਿਆਂ 'ਚ ਨਹੀਂ, ਉਹਨੇ ਵੀਰ ਜੀ ਫਿਰ ਮਿੰਟਾਂ ਦੇ ਵਿੱਚ ਹੀ ਵਿਕਣਾਗਾ। ਬਾਕੀ ਵੀਰੇ ਕੱਲੀਆਂ ਅਸੀਂ ਬੜ੍ਹਕਾਂ ਮਾਰੀ ਜਾਈਏ, ਕੁਆਲਿਟੀ ਕੁਆਲਿਟੀ ਕਰੀ ਜਾਈਏ, ਇੱਥੇ ਆ ਕੇ ਵੀਰੇ ਅਸੀਂ ਗਊ ਦਾ 2 ਲੱਖ ਮੰਗ ਲਈਏ ਤੇ ਉੱਥੇ ਵੀਰੇ ਫਿਰ ਕੁਆਲਿਟੀ ਵੀ ਫਿੱਕੀ ਪੈ ਜਾਂਦੀ ਆ। ਕੁਆਲਿਟੀ ਦੇ ਨਾਲ ਨਾਲ ਵੀਰ ਜੀ ਆਪਾਂ ਨੂੰ ਉਹਦੇ ਗਊ ਦੇ ਵੀਰੇ ਕੁਆਲਿਟੀ ਤਾਂ ਹੋਣੀ ਚਾਹੀਦੀ ਆ ਤੇ ਸਾਰੇ ਵੀਰਾਂ ਦੇ ਬਜਟ ਦੇ ਵਿੱਚ ਵੀ ਆਉਣੀ ਚਾਹੀਦੀ ਆ ਤੇ ਰੇਟ ਵੀ ਵੀਰੇ ਉਹਦਾ ਜਾਇਜ਼ ਹੋਣਾ ਚਾਹੀਦਾ। ਸਾਡੇ ਜਿਹੜੇ ਵੀਰ ਕੰਪੀਟੀਸ਼ਨ ਦੇ ਨਾਲ ਲੱਗੇ ਹੋਏ ਨੇ, ਹਰ ਇੱਕ ਤਰ੍ਹਾਂ ਦੇ ਵਪਾਰੀ ਵੀਰ ਹੁੰਦੇ ਆ, ਹਰ ਇੱਕ ਕਿੱਤੇ 'ਚ ਹੀ ਕੰਪੀਟੀਸ਼ਨ ਹੁੰਦਾਗਾ। ਉਹ ਵੀਰ ਬੋਲਦੇ ਆ, ਯਾਰ ਸੀਨੀ ਵਾਲੀਏ ਨੇ 45-50 ਗਾਵਾਂ ਅੱਜ ਸੂੰਦਿਆਂ 3 ਘੰਟਿਆਂ ਦੇ ਵਿੱਚ ਵੇਚਤੀਆਂ। ਉੱਥੇ ਵੀਰੇ ਗਾਈਆਂ ਦੇ ਪੁੱਤ ਵਿਕਦੇ ਆ। ਜਿਵੇਂ ਤੁਸੀਂ ਹੁਣ ਆਹ ਕੈਮਰੇ ਸਾਹਮਣੇ ਦੇਖ ਰਹੇ ਹੋ ਵੀਰੇ, ਇਹ ਵੀ ਡੱਬੀ ਬੱਸੀ ਖੀਰੀ ਆ ਬਿਲਕੁਲ, 10 ਤੋਂ 12 ਦਿਨ ਦੀ ਬਾਕੀ ਸੀ ਕਰਮਾਂ ਵਾਲੀ। ਬਾਕੀ ਤੁਹਾਨੂੰ ਵੀਰੇ ਗਊਆਂ ਭੁਲੇਖਾ ਪਾਉਣਗੀਆਂ ਇੱਕ ਤਰ੍ਹਾਂ ਦੀਆਂ, ਪੰਜ ਪੰਜ ਚਾਰ ਚਾਰ ਨਗ ਵੀ ਤੁਸੀਂ ਇਕੱਠੇ ਖਰੀਦ ਕੇ ਲਿਜਾਣੇ ਆ, ਜਮਾਂ ਇੱਕੋ ਵੈਰਾਈਟੀ ਦੇ ਤੁਹਾਨੂੰ ਵੀਰੇ ਉਹ ਵੀ ਮਿਲਣਗੇ। ਬਾਕੀ ਵੀਰੇ 45-50 ਗਊਆਂ ਤੁਸੀਂ ਵੀ ਵੇਚ ਸਕਦੇ ਹੋ ਜਿਹੜੇ ਵੀਰ ਕੰਪੀਟੀਸ਼ਨ ਦੇ ਵਿੱਚ ਸਾਡੇ ਨਾਲ ਚੱਲ ਰਹੇ ਨੇ, ਕਿਉਂਕਿ ਵੀਰੇ ਕੁਆਲਿਟੀ ਖਰੀਦੋ, ਕੁਆਲਿਟੀ ਦੇ ਨਾਲ ਜਾਇਜ਼ ਰੱਖੋ। ਜਦੋਂ ਵੀਰੇ ਆਪਾਂ ਦੇਖੋ, ਮਹਿੰ ਵੀ ਦੇਖ ਸਕਦੇ ਹੋ, ਇਹ ਮਹਿੰ ਵੀਰੇ ਜਾਣੀ ਇੱਕ ਵਾਰ ਕਰਮ ਵਾਲੀ ਨੇ ਬੱਚਾ ਧਰ ਦੇਣਾ, 2-4 ਦਿਨ ਦੇ ਵਿੱਚ ਧਰ ਦੇਣਾ। ਇਸ ਤਰ੍ਹਾਂ ਦੇ ਤਿੰਨ ਚਾਰ ਨਗ ਵੀਰੇ ਮਹੀਆਂ ਦੇ ਵੀ ਲਾਵਾਂਗੇ, ਜਾਣੀ ਮਹਿੰ ਆਪਣੇ ਕੋਲੇ ਵੀਰੇ ਤਕਰੀਬਨ 15 ਕਿਲੋ ਤੋਂ ਬਾਹਰ ਵਾਲੀ ਲੱਗੂਗੀ। ਬਾਕੀ ਤੁਸੀਂ ਸਾਹੀਵਾਲ ਦੇ ਵੀਰੇ ਸੱਚੇ ਸਿਪਾਹੀ ਹੋ, ਸਾਹੀਵਾਲ ਗਊ ਮਾਤਾ ਖਰੀਦਣੀ ਆ ਤੇ ਇਸ ਤਰ੍ਹਾਂ ਦੀ ਵੈਰਾਈਟੀ ਵੀ ਮਿਲੂਗੀ, ਜਰਸੀ ਖਰੀਦਣੀ ਆ ਉਹ ਵੀ ਵੈਰਾਈਟੀ ਮਿਲੂਗੀ। ਬਾਕੀ ਵੀਰੇ ਤੁਹਾਨੂੰ Chhiniwal Kalan ਵਾਲੇ ਨੇ ਕੀ ਕਮਾਇਆ, ਪੈਸਾ ਤਾਂ ਬਾਈ ਜੀ ਦੁਨੀਆ ਕਮਾਈ ਜਾਂਦੀ ਆ, ਚਲੋ ਪੈਸਾ ਵੀ ਕਮਾਇਆ। ਬਾਕੀ ਵੀਰੇ ਸਾਡਾ ਤਾਂ ਮਾਣ ਨਾਲ ਸੀਨਾ ਚੌੜਾ ਹੋ ਜਾਂਦਾ, ਸਾਡੇ ਭਰਾਵਾਂ ਦਾ ਸਾਨੂੰ ਇੰਨਾ ਪਿਆਰ ਮਿਲ ਰਿਹਾ ਆ। ਤੁਸੀਂ ਵੀਰੇ ਬਾਹਰਲਾ ਵਿਊ ਦੇਖ ਸਕਦੇ ਹੋ ਸੜਕ ਦਾ, ਦੋਨੇ ਪਾਸੇ ਬਾਈ ਜੀ, ਦੋਨੇ ਪਾਸੇ 2-2 ਕਿੱਲੇ ਵਾਹੀ ਨੂੰ ਇਹ ਗੱਡੀਆਂ ਖੜੀਆਂ ਨੇ। ਕੋਈ ਆਪਣੇ ਘਰੇ ਪ੍ਰੋਗਰਾਮ ਨਹੀਂ, ਕੋਈ ਵਿਆਹ ਦਾ ਪ੍ਰੋਗਰਾਮ ਨਹੀਂ ਵੀਰੇ, ਕੋਈ ਪਾਠ ਦਾ ਭੋਗ ਨਹੀਂ, ਕੋਈ ਵੀ ਪ੍ਰੋਗਰਾਮ ਨਹੀਂ।
ਇਹ ਵੀਰੇ ਆਪਣੇ ਘਰੇ ਮੇਲਾ ਲੱਗਿਆ ਇਹਨਾਂ ਗਊਆਂ ਦਾ, ਕਰਮ ਵਾਲੀਆਂ ਦਾ, ਜਿੱਦੇ ਵੀਰੇ ਹਫਤੇ ਬਾਅਦ ਲਾਟ ਕੱਢਦੇ ਆ। ਆਹ ਦੇਖ ਸਕਦੇ ਹੋ ਅੰਦਰਲਾ ਇਕੱਠ ਵੀਰੇ। ਹੁਣ ਤੁਹਾਨੂੰ ਦੂਜੀ ਸਾਈਡ ਵਾਲੇ ਵੀ ਗੱਡੀਆਂ ਅਸੀਂ ਘੁਮਾ ਕੇ ਦਿਖਾਵਾਂਗੇ ਇੱਧਰ ਨੂੰ, ਕਿਉਂਕਿ ਵੀਰੇ ਇਹ ਜਿਹੜੀ ਵੀਡੀਓ ਬਣਾਉਣੇ ਆ, ਇਹ ਮੋਟਰਸਾਈਕਲ ਦੇ ਵੀਰੇ ਤੁਹਾਨੂੰ ਇੱਕ ਵਿਊ ਵੀਰਾ ਸਪੀਡ ਨਾਲ ਦਿਖਾਇਆਗਾ। ਤੇ ਗੱਡੀ ਵੀਰੇ ਦੋਨੇ ਪਾਸੇ 2-2 ਕਿੱਲੇ ਬਾਹੀ ਤੱਕ ਖੜੀਆਂ ਮਿਲਣਗੀਆਂ। ਮੇਰੇ ਵੀਰ ਤੁਹਾਨੂੰ ਪੰਜਾਬ ਦੇ ਹਰ ਕੋਨੇ ਤੋਂ ਆਏ ਮਿਲਣਗੇ। ਬਾਕੀ ਜਦੋਂ ਤੁਸੀਂ ਅੰਦਰ ਝਾਤੀ ਮਾਰੋਗੇ ਤਾਂ ਗੇਟੋਂ ਅੰਦਰ ਵੀਰੇ ਦੇਖੋ ਹੁੰਨੇ ਆਪਾਂ, ਤੁਹਾਨੂੰ ਕਾਫੀ ਵੱਡੀ ਮਾਤਰਾ ਦੇ ਵਿੱਚ ਵੀਰੇ ਵੀਰ ਆਏ ਮਿਲਣਗੇ। ਬਾਕੀ ਇਹਨਾਂ ਗਊਆਂ ਦੀ, ਕਰਮ ਵਾਲੀਆਂ ਦੀ ਜਿਹੜੀ ਗਿਣਤੀ ਆ, ਉਹ ਵੀ ਕਾਫੀ ਵੱਡੀ ਮਾਤਰਾ ਦੇ ਵਿੱਚ ਵੀਰੇ ਮਿਲੂਗੀ। ਤੁਸੀਂ ਜਦੋਂ ਇੰਨਾ ਮਾਲ ਦੇਖੋਗੇ, ਇੰਨਾ ਮਾਲ ਦੇਖਣ ਦੇ ਨਾਲ ਨਾਲ ਵੀਰੇ ਤੁਸੀਂ ਕੱਲੀ ਕੱਲੀ ਗਾਂ ਤੇ 5-5 ਮਿੰਟ ਵੀਰੇ ਖੜ ਕੇ ਦੇਖੋਗੇ, ਤੇ ਬਾਕੀ ਤੁਹਾਨੂੰ ਐਡੇ ਮਾਲ ਦੇ ਵਿੱਚੋਂ ਵੀਰੇ 5 ਤੋਂ 7 ਨਗ ਲਾਜ਼ਮੀ ਫਿੱਟ ਆ ਜਾਣਗੇ। ਉਹਦੇ ਵਿੱਚੋਂ ਤੁਸੀਂ ਇੱਕ ਲੈਣੀ ਆ, ਦੋ ਲੈਣੀ ਆ, ਚਾਰ ਲੈਣੀਆਂ ਨੇ, ਤਾਂ ਉਹ ਵੀਰੇ ਬੜੀ ਆਰਾਮਦਾਰੀ ਨਾਲ ਲਿਜਾ ਸਕਦੇ ਹੋ। ਬਾਕੀ ਤੁਹਾਨੂੰ ਫਾਰਮ ਦੇ ਮਗਰਲੇ ਪਾਸੇ ਵੀ ਚੱਲਦੇ ਆ ਵੀਰੇ। ਆਹ ਦੇਖ ਸਕਦੇ ਹੋ, ਮਗਰਲੇ ਪਾਸੇ ਆਪਾਂ ਆ ਗਏ ਆ ਕਰਮ ਵਾਲੀਆਂ ਤੇ। ਜਿਹੜੇ ਵੀਰੇ ਜਾਣੀ ਦੀ ਇਹ ਤੁਸੀਂ ਦੇਖੀ ਚੱਲੋ ਵੀਡੀਓ ਨਾਲ ਦੀ ਨਾਲ। ਇਹ 40 ਨਗ ਵੀਰੇ ਆਪਾਂ ਲਾਉਣੇ ਆ 25 ਤਰੀਕ ਨੂੰ ਸਵੇਰ ਵੀਰੇ 7 ਵਜੇ ਸੌਦੇ ਚਲਾਵਾਂਗੇ। ਦੇਖਿਓ ਕਿਤੇ ਇੱਕ ਵਾਰ ਲੇਟ ਨਾ ਹੋ ਜਿਓ। ਬੁਲਬੁਲ ਦੇ ਬੱਚੇ ਤੁਸੀਂ ਪੂਰੇ ਟੌਪ ਨਗੀਨੇ ਖਰੀਦਣੇ ਹੋ, ਖਰੀਦਣ ਦੇ ਚਾਹਵਾਨ ਆ, ਤਾਂ 25 ਤਰੀਕ ਨੂੰ ਸਵੇਰ ਵੀਰੇ ਗੱਡੀ ਮੋਟਰਸਾਈਕਲ ਚੱਕੋ, ਸਿੱਧਾ Chhiniwal Kalan Dairy Farm ਤੇ ਆਓ, ਜਿਹਦੇ ਵਿੱਚੋਂ 21 ਵੈੜਾਂ ਵੀਰੇ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਹੋਣਗੀਆਂ ਤੇ 19 ਕੁ ਵੈੜਾਂ ਵੀਰੇ ਸੂਣ ਵਾਲੀਆਂ ਹੋਣਗੀਆਂ, ਉਹ ਵੀ 5-4 ਦਿਨ ਦੇ ਵਿੱਚ ਸੂਣ ਵਾਲੀਆਂ ਹੋਣਗੀਆਂ। ਜਿਹੜਾ ਵੀਰੇ ਰੇਟ ਹੋਊਗਾ ਆਪਣਾ, ਥੋੜਾ ਜਿਹਾ ਜ਼ਰੂਰੀ ਸੁਣ ਲਓ ਵੀਰੇ, 70,000 ਤੋਂ ਸ਼ੁਰੂ ਹੋਊਗਾ। 70, 75, 80, 85, 90, 95 ਲੱਖ ਤੇ ਵੀਰੇ ਕੋਈ 7 ਤੋਂ 8 ਸੌਦੇ ਉਹ ਲੱਖ ਤੋਂ ਬਾਹਰ ਵੀ ਹੋਣਗੇ ਤੇ ਡੇਢ ਤੋਂ ਥੱਲੇ ਥੱਲੇ ਹੋਊਗਾ। ਡੇਢ ਤੋਂ ਬਾਹਰ ਵੀਰੇ ਆਪਾਂ ਜਾਂਦੇ ਨਹੀਂ। ਕੀ ਕਹਿਣਾ, ਸਾਰੇ ਮਾਲ ਦੇ ਵਿੱਚ ਕੋਈ 50 ਕਿਲੋ ਵਾਲਾ ਇੱਕ ਜਾਂ ਦੋ ਬੱਚੇ ਆ ਜਾਣ, ਉਹ ਮਾਲ ਦੀ ਵੀਰੇ ਸਹੁੰ ਨਹੀਂ ਖਾਧੀ ਜਾਂਦੀ। ਬਾਕੀ ਜ਼ਿਆਦਾ ਜਾਣੀ ਲੱਖ ਤੋਂ ਥੱਲੇ ਹੀ ਹੁੰਦਾਗਾ। ਜਿਹੜੇ ਵੀਰਾਂ ਨੇ 40 ਕਿਲੋ ਜਾਂ 45 ਕਿਲੋ ਚੋਣਾਗਾ, ਉਹਨਾਂ ਨੂੰ ਵੀਰੇ ਫਿਰ ਲੱਖ ਤੋਂ ਬਾਹਰ ਖੇਡਣਾ ਪਊਗਾ। ਇੱਕ 10, 15, 20, 25, 30, 35, 40, 45 ਦੇ ਵੀ ਵੀਰੇ ਇੱਕ ਦੋ ਸੌਦੇ ਸਾਡੇ ਵਗ ਜਾਂਦੇ ਆ। ਕੋਈ ਇਹ ਚੀਜ਼ ਦੀ ਸਹੁੰ ਨਹੀਂ ਪਾਈ ਵੀ। ਜਿਹੜੀ ਦੁੱਧ ਦੀ ਕਪੈਸਿਟੀ ਹੁੰਦੀ ਆ ਵੀਰੇ, 20 ਕਿਲੋ ਤੋਂ ਸ਼ੁਰੂ ਹੁੰਦੀ ਆ, 25, 30, 35, 40, 45, 48, 50 ਕਿਲੋ ਤੱਕ ਵੀ ਵੀਰੇ ਦੁੱਧ ਦੀ ਕਪੈਸਿਟੀ ਵਗ ਜਾਂਦੀ ਆ। ਤੇ ਉਹ ਤੁਸੀਂ ਵੀਰੇ ਬਾਕੀ ਕੁਝ ਵੀਰ ਪੁੱਛਦੇ ਵੀਰੇ ਤਸੱਲੀ, ਤਸੱਲੀ ਵੀਰੇ ਤੁਸੀਂ ਚਾਹੇ ਉਹਦੀ ਪੰਜ ਟਾਈਮ ਚੋ ਕੇ ਕਰ ਸਕਦੇ ਹੋ, ਤੁਸੀਂ ਪੈਸੇ ਖਰਚਣੇ ਹੋ, ਉਹ ਚੀਜ਼ ਦੀ ਕੋਈ ਮਨਾਹੀ ਨਹੀਂਗੀ। ਮਗਰੋਂ ਪਿੱਛੋਂ ਕੋਈ ਵੀਰ ਨਾ ਆਇਓ। 23 ਤਰੀਕ ਨੂੰ ਵੀਰੇ ਇੱਕ ਵਾਰ ਸ਼ਾਮੀ ਫੇਰ ਵੀਡੀਓ ਦੁਬਾਰਾ ਕਵਰ ਕਰਾਂਗੇ, ਉਹਦੇ ਵਿੱਚ ਕੱਲਾ ਕੱਲਾ ਵੀਰੇ ਨਗ ਤੋਰ ਕੇ ਦਿਖਾਵਾਂਗੇ।
ਉਹਦੇ ਵਿੱਚ ਵੀ ਤੁਹਾਨੂੰ ਨਾਲ ਦੁੱਧ ਵੀ ਦੱਸਾਂਗੇ। ਉਹਦੇ ਕਾਫੀ ਵੱਡੀ ਮਾਤਰਾ 'ਚ ਵੀਡੀਓ ਫੇਰ ਬਣੂ ਜਿਹੜੀ 23 ਤਰੀਕ ਨੂੰ ਸਾਮੀ ਬਣਨੀ ਆ। ਬਾਕੀ ਮਗਰੋਂ ਪਿੱਛੋਂ ਆਉਣ ਦੀ ਕੋਸ਼ਿਸ਼ ਨਾ ਕਰਿਓ। 25 ਤਰੀਕ ਨੂੰ ਸਵੇਰ 7 ਵਜੇ ਸੌਦੇ ਚਲਾਵਾਂਗੇ। ਰੇਟ ਵੀਰੇ ਬਾਹਰੋਂ ਦੇਖ ਕੇ ਉਹ ਕਮਾਲ ਦੇ ਹੋਣਗੇ। YouTube channel ਤੇ, Facebook ਤੇ, Instagram page ਨੂੰ ਆਪਣੇ ਨੂੰ ਫੋਲੋ ਕਰ ਲਓ, ਜੋ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਐਂਡ ਤੇ ਗੱਲ ਲਾਜ਼ਮੀ ਕਹਿਣਾ ਵੀਰੇ, ਸਾਹ ਵਾਲੀ ਚੀਜ਼ ਆ, ਵਪਾਰ ਕਰਦੇ ਆ, ਘਰ ਦੀ ਕੋਈ ਨਹੀਂ, ਬਾਹਰੋਂ ਖਰੀਦ ਕੇ ਲਿਆਏ ਆ। ਵੀਰ ਜੀ, ਦੇਖ ਕੇ ਆਪਦੀ ਨਿਰਖ ਪਰਖ ਨਾਲ ਖਰੀਦੋ, ਬਾਅਦ ਚੋਂ ਇਹ ਚੀਜ਼ ਦਾ ਲਾਂਭਾ ਕੋਈ ਨਹੀਂ ਹੁੰਦਾ। ਟਰਾਂਸਪੋਰਟ ਦੀ ਸੁਵਿਧਾ ਵਾਧੂ ਹੈਗੀ ਆ, ਕ੍ਰੈਡਿਟ ਕਾਰਡ ਤੇ ਪੇਮੈਂਟ ਚੱਕੀ ਜਾਂਦੀ ਆ, ਕਿਸ਼ਤਾਂ ਵੀ ਬਣ ਜਾਂਦੀਆਂ। ਦੁਬਾਰਾ ਆਪਣੇ ਫਾਰਮ ਤੋਂ ਜਲਦ ਵੀਡੀਓ ਤੇ ਮਿਲਦੇ ਆ। ਧੰਨ।